ਬਾਕੀ ਗੱਲਾਂ ਤਾਂ ਅਸੀਂ ਜਿਹੜੀ ਜਗ੍ਹਾ ਹੈਗੀ ਸੀਗੀ। ਇਹ ਜਿਹੜੀ ਮੌਜੂਦਾ ਸਰਕਾਰ ਹੈ, ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲੱਗੀ ਹੋਈ ਹੈ, ਲੈਂਡ ਪੂਲਿੰਗ ਤੇ ਕੋਈ ਵੀ ਨਹੀਂ ਬੋਲ ਕੇ ਗਿਆ ਵੀ ਕਿਉਂ ਇਹ ਲੋਕਾਂ ਦੀਆਂ ਜ਼ਮੀਨਾਂ।
ਦੇਖੋ, ਗੱਲ ਹੈ, ਅਸੀਂ ਇਸ ਸ਼ਹੀਦੀ ਦਿਹਾੜੇ ਨੂੰ ਕੋਈ ਸਿਆਸੀ ਅਖਾੜਾ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਅੱਜ ਤੋਂ ਬਾਹਰ ਆਪ ਹੁਣ ਤੱਕ।
ਨਹੀਂ ਨਹੀਂ, ਮੇਰੀ ਉਹੀ ਕਹਿ ਰਿਹਾ ਮੈਂ, ਤਾਂ ਕਰਕੇ ਅਸੀਂ ਉੱਥੇ ਇਸ ਮੁੱਦੇ ਨੂੰ ਚੱਕਿਆ। ਪਰ ਗੱਲ ਇਹ, ਅੱਜ ਸਭ ਤੋਂ ਗੰਭੀਰ ਮੁੱਦਾ ਹੈ, ਕੌਣ ਕਿਸਾਨ ਹੈ ਜਿਹੜਾ ਇੱਕ ਕਿੱਲਾ ਦੇ ਕੇ ਜਿਹੜਾ ਬਾਰਾਂ ਸੌ ਗਜ ਜਗ੍ਹਾ ਲਊਗਾ? ਸਰਕਾਰ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਲੋਕਾਂ ਨੂੰ, ਚੰਗੇ ਭਲੇ ਕਿਸਾਨਾਂ ਨੂੰ ਬੇਜ਼ਮੀਨੇ ਕਰਨਾ ਚਾਹੁੰਦੀ ਹੈ ਅਤੇ ਆਪ ਕਰੋੜਾਂ ਰੁਪਈਆ, ਅਰਬਾਂ ਰੁਪਈਆ ਉਸ ਉਹਨਾਂ ਜ਼ਮੀਨਾਂ, ਕਿਸਾਨ ਦੀ ਜ਼ਮੀਨ ਚੋਂ ਮੁਫਤ ਚ ਕਮਾਉਣਾ ਚਾਹੁੰਦੀ ਹੈ। ਸੋ ਇਹ ਸਭ ਤੋਂ ਵੱਡਾ ਫਰਾਡ ਹੈ, ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ ਇਸ ਫੈਸਲੇ ਦੇ ਨਾਲ, ਤੇ ਇਹਨਾਂ ਕੋਲ ਕੋਈ ਜਵਾਬ ਨਹੀਂ, ਨਾ ਕੁਝ ਕਹਿਣ ਨੂੰ, ਸਿਰਫ ਝੂਠ ਚੌਵੀ ਘੰਟੇ ਬੋਲਦੇ ਨੇ। ਸੋ ਸਮਾਂ ਆ ਗਿਆ ਲੋਕਾਂ ਨੂੰ ਹੁਣ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਇਹਨਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ 'ਚ, ਇਹਨਾਂ ਦਾ ਟੋਟਲ ਬਾਈਕਾਟ ਕਰਨਾ ਚਾਹੀਦਾ।